ਧੰਨਵਾਦ ਕਿ ਪਾਣੀ ਪ੍ਰਦੂਸ਼ਣ ਹੋਣ ਤੋਂ ਬਚਾਉਣ ਦੇ ਲਈ ਔਰ ਜ਼ਮੀਨੀ ਪਾਣੀ ਨੂੰ ਬਚਾਉਣ ਦੇ ਲਈ ਯਤਨ ਕੀਤੇ ਜਾਣੇ ਬਹੁਤ ਜ਼ਰੂਰੀ ਹੈ। ਇੱਕ ਰੋਪੜ ਤੋਂ ਨਹਿਰ ਚੱਲਦੀ ਜਿਹੜੀ ਹੈ, ਉਹ ਆਦਮਪੁਰ ਤੋਂ ਹੁੰਦੀ ਹੋਈ ਜਲੰਧਰ ਜਾਂਦੀ ਹੈ। ਉਸ ਆਦਮਪੁਰ ਸ਼ਹਿਰ ਦੇ ਅੰਦਰ ਬਵੰਜਾ ਏਕੜ ਜ਼ਮੀਨ ਖਰੀਦ ਕਰਕੇ ਇੱਕ ਪਲਾਂਟ ਲੱਗ ਰਿਹਾ ਕਿ ਉਸ ਨਹਿਰ ਦਾ ਪਾਣੀ ਜਿਹੜਾ ਹੈ ਉਹ ਸਾਫ਼ ਕਰਕੇ ਸਾਰੇ ਜਲੰਧਰ ਦੇ ਅੰਦਰ ਜਿਹੜਾ ਉਹਨੂੰ ਦਿੱਤਾ ਜਾਏਗਾ। ਜ਼ਮੀਨ ਸਾਡੇ ਹਲਕੇ ਚੋਂ ਚਲੀ ਗਈ, ਕਰੀਬ ਬੱਤੀ ਕਿਲੋਮੀਟਰ ਏਰੀਆ ਸਰ ਬੁਰੀ ਤਰ੍ਹਾਂ ਪੱਟ ਦਿੱਤਾ, ਸੜਕਾਂ ਟੁੱਟੀਆਂ ਪਈਆਂ ਨੇ, ਲੰਘਣਾ ਮੁਸ਼ਕਲ ਹੋ ਗਿਆ। ਨਾ ਪਠਾਨਕੋਟ ਚੌਂਕ ਤੇ ਜਾਣ ਲਈ ਕੋਈ ਰਸਤਾ, ਨਾ ਅਲਾਬਲਪੁਰ ਤੋਂ ਜਲੰਧਰ ਜਾਣ ਦੇ ਲਈ ਰਸਤਾ, ਨਾ ਆਦਮਪੁਰ ਨੂੰ ਜਾਣ ਦੇ ਲਈ ਰਸਤਾ। ਮੈਂ ਬੇਨਤੀ ਕਰਾਂਗਾ ਕਿ ਜਿਹੜਾ ਪਲਾਂਟ ਸਾਡੇ ਲੱਗਾ, ਸਾਡੀ ਜ਼ਮੀਨ ਲੈ ਲਈ ਗਈ, ਸੜਕਾਂ ਸਾਡੀਆਂ ਪੱਟ ਦਿੱਤੀਆਂ ਗਈਆਂ, ਲੇਕਿਨ ਸਾਨੂੰ ਉਹਦਾ ਕੋਈ ਫਾਇਦਾ ਹੀ ਨਹੀਂ ਹੈ। ਜੇ ਜ਼ਮੀਨ ਦਾ ਪਾਣੀ ਬਚਾਉਣ ਦੇ ਲਈ ਯਤਨ ਕੀਤੇ ਜਾਣੇ ਆ, ਸਾਡਾ ਦਿਹਾਤ ਖੇਤਰ ਆ, ਉਹਦੇ ਅੰਦਰ ਆਦਮਪੁਰ ਸ਼ਹਿਰ ਤੇ ਅਲਾਬਲਪੁਰ ਸ਼ਹਿਰ ਤੇ ਭੋਗਪੁਰ ਸ਼ਹਿਰ ਦੇ ਉਹ ਗੱਭੇ ਲੱਗਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਕਿ ਜ਼ਮੀਨ ਸਾਡੀ, ਪਾਣੀ ਸਰਕਾਰ ਦਾ, ਸਾਡੀਆਂ ਸੜਕਾਂ, ਸਾਡਾ ਸਭ ਕੁਝ ਜਿਹੜਾ ਆ ਉਹ ਖਰਾਬ ਹੋ ਗਿਆ। ਇੱਕ ਪਲਾਨ ਕਰਕੇ ਜਿਹੜਾ ਹੈਗਾ ਆ ਉਹਦਾ ਪਾਣੀ ਜਿਹੜਾ ਸਾਡੀ ਜਿਹੜੀ ਆਦਮਪੁਰ ਹਲਕੇ ਦੀ ਕੰਸਟੀਚੁਐਂਸੀ ਆ, ਜਿਹਦੇ ਅੰਦਰ ਸ਼ਹਿਰ ਤਿੰਨ ਪੈਂਦੇ ਨੇ, ਅਸੀਂ ਜ਼ਮੀਨ ਤੇ ਹੋਰ ਲੋੜੀਂਦਾ ਪ੍ਰਬੰਧ ਕਰਨ ਦੇ ਲਈ ਬਿਲਕੁਲ ਤਿਆਰ ਹੈ, ਤਾਂ ਕਿ ਉਹ ਜ਼ਮੀਨ ਦਾ ਪਾਣੀ ਸਾਡੇ ਦਿਹਾਤ ਦੇ ਖੇਤਰ ਦੇ ਅੰਦਰ ਵੀ ਥੱਲੇ ਵਾਲਾ ਪਾਣੀ ਜਿਹੜਾ ਉਹਨੂੰ ਬਚਾਇਆ ਜਾ ਸਕੇ। ਨਹਿਰ ਦੇ ਪਾਣੀ ਨੂੰ ਰੀਸਾਈਕਲ ਕਰਕੇ ਜਿਹੜਾ ਪਾਣੀ ਦਿੱਤਾ ਜਾਣਾ ਆ ਉਹ ਸਾਡੇ ਆਦਮਪੁਰ ਨੂੰ ਵੀ ਦਿੱਤਾ ਜਾਵੇ।
ਠੀਕ
ਤਿੰਨ ਮਿਊਨਿਸਪਲ ਕਮੇਟੀਆਂ ਪੈਂਦੀਆਂ ਨੇ, ਅਸੀਂ ਤਿੰਨਾਂ ਦੀ ਜ਼ਮੀਨ ਦੇਣ ਵਾਸਤੇ ਤਿਆਰ ਹੈ, ਹੋਰ ਲੋੜੀਂਦਾ ਪ੍ਰਬੰਧ ਕਰਨ ਵਾਸਤੇ ਤਿਆਰ ਹੈ, ਤਾਂ ਕਿ ਸਾਡਾ ਵੀ ਜਿਹੜਾ ਜ਼ਮੀਨ ਦਾ ਪਾਣੀ ਹੈ ਉਹ ਬਚ ਜਾਏ ਤੇ ਲੋਕਾਂ ਨੂੰ ਪੀਣ ਵਾਲਾ ਪਾਣੀ ਉਸ ਜਿਹੜੀ ਸਕੀਮ ਹੈ ਉਹਦੇ ਵਿੱਚੋਂ ਮੁਹੱਈਆ ਕਰਾਇਆ ਜਾਵੇ।
ਠੀਕ ਹੈ, thank you, thank you, thank.